ਇੱਕ ਮਾਤਾ ਪਹਿਲੀ ਗੱਲ ਆਈ ਹੋਵੇ, ਕਿਸੇ ਤੋਂ ਹਜ਼ਾਰ ਰੁਪਈਆ ਫੜ ਕੇ ਲਿਆਈ ਹੋਵੇ, ਪੁੱਛਣ ਵਾਸਤੇ ਹੀ ਹੋਵੇ। ਮਾਤਾ ਇੱਕ ਹਜ਼ਾਰ ਕਿਸੇ ਤੋਂ ਫੜ ਕੇ ਲਿਆਏ, ਪਹਿਲੀ ਗੱਲ ਆਏ ਹੋਣਾ, ਪਹਿਲਾਂ ਦਰਬਾਰ ਤੇ ਕਿਤੇ ਵੀ ਨਾ ਆਏ ਹੋਣਾ, ਪਹਿਲੀ ਗੱਲ ਆਏ ਹੋਣਾ, ਇੱਕ ਹਜ਼ਾਰ ਰੁਪਈਆ ਕਿਸੇ ਤੋਂ ਫੜ ਕੇ ਲਿਆਏ ਹੋਣਾ, ਪੁੱਛਣ ਵਾਸਤੇ ਆਏ ਹੋਣਾ, ਪਹਿਲੀ ਗੱਲ ਆਏ ਹੋਣਾ, ਇੱਕ ਹਜ਼ਾਰ ਰੁਪਈਆ ਫੜ ਕੇ ਲਿਆਏ ਹੋਣਾ, ਪਹਿਲੀ ਗੱਲ ਦਰਬਾਰ ਤੇ ਆਏ ਹੋਣਾ। ਕਿੱਥੋਂ ਆਇਆ ਬੱਕਰਾ? ਹੈ ਬੱਕਰਾ ਕਿੱਥੇ ਆ ਬੱਕਰਾ? ਇਹ ਹੈ ਬੱਕਰਾ ਅੰਮ੍ਰਿਤਸਰ ਨਵੇਂ ਸ਼ਹਿਰ ਤੋਂ ਅੱਗੇ। ਮਾਤਾ ਇੱਕ ਹਜ਼ਾਰ ਕਿਸੇ ਤੋਂ ਫੜ ਕੇ ਲਿਆਏ ਹੋ, ਪਹਿਲੀ ਗੱਲਾਂ ਦਰਬਾਰ ਤੇ ਆਏ ਹੋ। ਚਲੋ ਫਕਰਾ ਦੇਖੀਏ ਕੀ ਹੋ ਗਿਆ।
ਖੂਲ ਜੂਦੇ ਵਾਂਗ ਜੁਦਾਈਆਂ, ਮੈਂ ਛੱਡ ਦੁਨੀਆ ਤੇਰੇ ਨਾਲ ਲਾਈਆਂ। ਉਹਦੇ ਵਾਂਗ ਜੁਦਾਈਆਂ, ਮੈਂ ਛੱਡ ਦੁਨੀਆ ਤੇਰੇ ਨਾਲ ਲਾਈਆਂ। ਉਹ ਖੁੱਲੇ ਜੂਲੇ ਵਾਂਗ ਜੁਦਾਈਆਂ ਵੇ, ਮੈਂ ਛੱਡ ਦੁਨੀਆ ਤੇ ਲਾਈਆਂ। ਮੈਂ ਦੁਨੀਆ ਤੇਰੇ ਨਾਲ ਲਾਈਆਂ। ਤੇਰੇ ਦਰ ਤੇ ਸੰਗਤਾਂ ਆਈਆਂ, ਸਾਧ ਮੇਰਾ ਤੁਰਿਆ ਆਇਓ।
ਹੱਕਲਾ ਇੱਕ ਦੋ ਤਿੰਨ ਚਾਰ। ਮਾਤਾ ਚਾਰ ਮੈਂਬਰੋਂ, ਚਾਰ ਮੈਂਬਰ, ਬਾਕੀ ਬਹਿ ਜਾਓ ਭਾਈ। ਤੁਹਾਡੇ ਪਰਿਵਾਰ ਦੇ ਚਾਰ ਨੇ ਮਾਤਾ। ਆਏ ਦੱਸ ਮਾਤਾ, ਅੰਮ੍ਰਿਤ ਖੰਡਿਤ ਕੀ ਤੋਂ ਹੋ ਗਿਆ ਸੀ?
ਹਾਂਜੀ।
ਖੰਡਿਤ ਅੰਮ੍ਰਿਤ ਕੀ ਤੋਂ ਹੋ ਗਿਆ ਸੀ ਮਾਤਾ?
ਬਾਬਾ ਜੀ, ਮੈਂ ਤਾਂ ਪਹਿਲੀ ਵਾਰੀ ਛਕਿਆ।
ਖੰਡਿਤ ਤੁਹਾਡੇ ਕੀ ਤੋਂ ਹੋ ਗਿਆ ਸੀ ਹੈ ਮਾਤਾ? ਤੇ ਤੋਂ ਖੰਡਿਤ ਹੋ ਗਿਆ ਕੋਈ ਅੰਮ੍ਰਿਤ?
ਨਹੀਂ ਬਾਬਾ ਜੀ, ਮੈਂ ਪਹਿਲੀ ਵਾਰੀ ਛਕਿਆ।
ਇਹਦੇ ਵਿੱਚ ਖੰਡਿਤ ਆਉਂਦਾ ਮਾਤਾ। ਤੁਹਾਡੇ ਝੱਟ ਪੱਟ ਮੁੰਡਾ ਮਰ ਗਿਆ ਸੀ, ਕੌਣ ਸੀ?
ਉਹ ਸਾਡੇ ਦੇਰ ਦਾ ਸੀ ਬਾਬਾ ਜੀ।
ਤੁਹਾਡੇ ਦਿਓਰ ਦਾ ਮੁੰਡਾ ਸੀ। ਸੱਚੀ ਗੱਲ ਆ ਮਾਤਾ? ਇੱਕ ਦੋ ਤਿੰਨ, ਤੁਹਾਡੇ ਘਰ ਤਿੰਨ ਸੀ ਮਾਤਾ?
ਸਾਡੇ ਸ- ਹਾਂਜੀ, ਤਿੰਨੇ।
ਤਿੰਨ ਸੀ ਮਾਤਾ। ਐ ਪੁੱਛ ਲਾ ਮਾਤਾ, ਪੇਟੀ 'ਚ ਕੀ ਪਿਆ ਹੁਣ ਤਾਂ? ਚੱਲ ਬਾਬਾ।
ਤੇਰੇ ਦਰ ਤੇ ਆਵਾਂ ਜਾਵਾਂ ਵੇ, ਤੈਨੂੰ ਮਿੰਨਤਾਂ ਨਾਲ ਮਨਾਵਾਂ ਵੇ। ਤੇਰੇ ਦਰ ਤੇ ਆਵਾਂ ਜਾਵਾਂ ਵੇ, ਤੈਨੂੰ ਮਿੰਨਤਾਂ ਨਾਲ ਮਨਾਵਾਂ ਵੇ। ਹੋਰ ਕਿਹੜੇ ਦਰ ਜਾਵਾਂ, ਸਾਧ ਮੇਰਾ ਤੁਰਿਆ ਆਇਓ।
ਮਾਤਾ ਨਹਾ ਧੋ ਕੇ ਗੁਰੂ ਘਰ ਜਾ ਕੇ ਮਾਫੀ ਮੰਗ ਲਈ ਕਿ ਅੰਮ੍ਰਿਤ ਮਾਤਾ ਖੰਡਿਤ ਹੋ ਗਿਆ, ਗਲਤੀ ਮੰਨ ਲਈ। ਮਾਤਾ ਤੂੰ ਘਰੋਂ ਦੋ ਕੰਮ ਪੁੱਛਣ ਆਈਆਂ ਮਾਤਾ, ਜੇ ਦੋਵੇਂ ਕਿਰਪਾ ਹੋ ਜੇ ਮਾਤਾ, ਸੰਗਤ ਨੂੰ ਮਾਤਾ ਮਿੱਠਾ ਜਿਹਾ ਬਦਾਨਾ ਵੰਡ ਦੇਂਗੀ। ਚੱਲ ਬਾਬਾ ਹੁਕਮ ਦੇ। ਹੱਕਲਾ ਮਾਤਾ, ਇੰਨੀ ਸੰਗਤ ਸੁਣਦੀ ਆ ਜਾਂ ਗਿਣਵੇਂ ਦਿਨਾਂ ਚ ਕੰਮ ਬਣ ਜੂ ਜਿਹੜੇ ਮਾਤਾ ਸੋਚ ਕੇ ਆਈਆਂ ਆ। ਲੱਤ ਝਰਨ ਝਰਨ ਕਿਹਦੀ ਕਰਦੀ ਆ ਮਾਤਾ? ਤੇਰੀ ਕਰਦੀ ਆ ਮਾਤਾ। ਚੱਲ ਬਾਬਾ ਓਏ।
ਸਦਾ ਵੇ ਸਦਾ ਵੇ ਧੂਣੇ ਵਾਲਿਆ, ਅਰੇ ਤੇਰੀ ਅੱਖੀਆਂ ਦੀ ਕੂਰ ਵੇ। ਸਦਾ ਵੇ ਸਦਾ ਵੇ ਧੂਣੇ ਵਾਲਿਆ, ਅਰੇ ਤੇਰੀ ਅੱਖੀਆਂ ਦੀ ਕੂਰ ਵੇ।
ਲੈ ਮਾਤਾ, ਇੱਕੀ ਦਿਨਾਂ ਤੋਂ ਪਹਿਲਾਂ ਪਹਿਲਾਂ ਜੇ ਨਾ ਕੰਮ ਬਣਿਆ ਤਾਂ ਫਕੀਰ ਨਾ ਆਖੀ। ਗੁਰੂ ਘਰ ਜਾ ਕੇ ਨਹਾ ਧੋ ਕੇ ਮਾਤਾ ਅਰਜ਼ ਦੁਆ ਜ਼ਰੂਰ ਕਰ ਲਈ। ਗਿਣਵੇਂ ਦਿਨਾਂ ਦੇ ਵਿੱਚ ਕੰਮ ਆਊ ਜਿਹੜਾ ਮਾਤਾ ਤੂੰ ਸੋਚ ਕੇ ਆਈ ਆ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਓ ਮਾਰ ਤੇਰੀ ਅੱਖੀਆਂ ਦੀ ਕੂਰ ਵੇ, ਸਾਡਾ ਵੇ ਸਾਡਾ ਵੇ ਧੂਣੇ ਵਾਲਿਆ,
ਤੇਰੀ ਅੱਖੀਆਂ ਦੀ ਕੂਰ ਵੇ।
ਓ ਮਾਰ ਵੇ ਸਾਡਾ ਵੇ ਧੂਣੇ ਵਾਲਿਆ।
ਬੱਜ ਵੇ।